ਰਾਮਪਾਲ ਜੀ, ਸਵਾਗਤ ਹੈ ਸਾਡੇ ਸੰਗਰਾਮੀ ਕਲਾ ਕੇਂਦਰ ਦੇ ਪੇਜ ਤੇ ਤੁਹਾਡਾ। ਅੱਜ ਮੈਂ ਸੋਸ਼ਲ ਮੀਡੀਆ ਤੋਂ ਦੇਖਿਆ ਸੀ ਵੀ ਤੁਸੀਂ ਅੱਜ ਜਿਹੜੀ ਨਵੀਂ ਜਥੇਬੰਦੀ ਦਾ ਆਗਾਜ਼ ਕੀਤਾ। ਇਹ ਜਥੇਬੰਦੀ ਦਾ ਕੀ ਨਾਂ ਹੈ ਤੇ ਕਿੰਨੇ ਕੁ ਤੁਸੀਂ ਜਿਹੜੇ ਅੱਜ ਉੱਥੇ ਮੈਂਬਰ ਆਗੂ ਇਕੱਠੇ ਹੋਏ ਹੋ?
ਧੰਨਵਾਦ ਸੰਗਰਾਮੀ ਕਲਾ ਕੇਂਦਰ ਦਾ ਤੇ ਧੰਨਵਾਦ ਉਹ ਲੋਕਾਂ ਦਾ ਜਿਹੜੀ ਸਾਡੀ ਆਵਾਜ਼ ਸੁਣਦੇ, ਜਿਨ੍ਹਾਂ ਜਿਨ੍ਹਾਂ ਕੋਲ ਸਾਡੀ ਆਵਾਜ਼ ਪਹੁੰਚੂਗੀ। ਪੰਜਾਬ ਦੇ ਤੇ ਬਾਹਰਲੇ ਬੈਠੇ ਲੋਕਾਂ ਨੂੰ ਅਸੀਂ ਤਹਿ ਦਿਲੋਂ ਉਹਨਾਂ ਨੂੰ ਨਮਸਕਾਰ ਕਰਦੇ ਹਾਂ, ਸਤਿ ਸ੍ਰੀ ਅਕਾਲ ਕਰਦੇ ਹਾਂ। ਤੇ ਅੱਜ ਅਸੀਂ ਕਿਸਾਨਾਂ ਦੇ ਮੁੱਦਿਆਂ ਨੂੰ ਲੈ ਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਮਲਵਈ ਜਥੇਬੰਦੀ ਦਾ ਆਗਾਜ਼ ਕੀਤਾ ਹੈ। ਬਾਬਾ ਬੰਦਾ ਸਿੰਘ ਬਹਾਦਰ ਜਿਹੜੇ ਜ਼ਮੀਨਾਂ ਦੇ ਰਾਖੇ ਸੀਗੇ, ਉਹਨਾਂ ਨੂੰ ਅਸੀਂ ਆਪਣਾ ਮਾਰਗਦਰਸ਼ਕ ਮੰਨ ਕੇ ਮਤਲਬ ਇਹ ਜਥੇਬੰਦੀ ਦਾ ਆਗਾਜ਼ ਕੀਤਾ ਹੈ ਤੇ ਦਬੇ ਕੁਚਲੇ ਲੋਕਾਂ ਦੀ ਆਵਾਜ਼ ਚੱਕਣ ਲਈ ਜਥੇਬੰਦੀ ਬਣਾਈ ਹੈ।
ਇਹ ਤੁਸੀਂ ਹੁਣ ਇਹ ਕਿਹੜੇ ਕਿਹੜੇ ਮੁੱਦੇ ਵਿਚਾਰੇ ਗਏ ਨੇ ਜਥੇਬੰਦੀ ਦੇ ਵਿੱਚ, ਵੀ ਕੁਛ ਜਿਹੜੇ ਕਾਰਨ, ਮਤਲਬ ਕਿਹੜੇ ਕਾਰਨਾਂ ਕਰਕੇ ਇੱਧਰ ਬੰਦੇ ਛੱਡ ਰਹੇ ਨੇ ਉਹ ਜਥੇਬੰਦੀਆਂ ਨੂੰ, ਜਿਹੜੀਆਂ ਪਹਿਲਾਂ ਜਥੇਬੰਦੀਆਂ 'ਚ ਕੰਮ ਕਰਦੇ ਸੀ?
ਜਥੇਬੰਦੀਆਂ ਦੇ ਵਿੱਚ ਕਿਸਾਨੀ ਜਿਹੜੇ ਮੁੱਦੇ ਨੇ, ਉਹ ਬਹੁਤ ਮੁੱਦੇ ਨੇ। ਪਰਾਲੀ ਦਾ ਮੁੱਦਾ ਹੈ, ਹੁਣ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਪਤਾ ਲੱਗਣਾ ਹੈ ਜਿਹੜਾ ਪਰਾਲੀ ਦਾ ਮੁੱਦਾ ਹੈ। ਪੰਜਾਬ ਸਰਕਾਰ ਜਿਹੜੀ ਗੱਲ ਕਰਦਾ ਹੈ ਵੀ ਅਸੀਂ 50,000 ਰੁਪਇਆ ਜਿਹੜਾ ਜੁਰਮਾਨਾ ਹੈ ਪਰਾਲੀ ਫੂਕਣ ਵਾਲੇ ਕਿਸਾਨ ਨੂੰ ਲਾਵਾਂਗੇ ਤੇ ਜੇਲ੍ਹਾਂ ਦੇ ਵਿੱਚ ਡੱਕਾਂਗੇ, ਲਾਲ ਐਂਟਰੀਆਂ ਕਰਾਂਗੇ। ਸਭ ਤੋਂ ਵੱਡਾ ਮੁੱਦਾ ਹੈ ਪੰਜਾਬ ਦੇ ਵਿੱਚ ਪਰਾਲੀ ਦਾ। ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ ਵੀ ਜਿਹੜੀ ਪਰਾਲੀ ਹੈ, ਉਹ ਪਰਾਲੀ ਮਚਾਉਣਾ ਕਿਸਾਨਾਂ ਦਾ ਕੋਈ ਸ਼ੌਕ ਨਹੀਂ ਹੈਗਾ, ਉਹ ਮਜਬੂਰੀ ਹੈ। ਪੰਜਾਬ ਸਰਕਾਰ ਨੂੰ ਪਹਿਲਾਂ ਵੀ ਮਤਲਬ ਮੰਗ ਕੀਤੀ ਹੋਈ ਹੈ ਅਸੀਂ ਵੀ ਜਾਂ ਤਾਂ 6000 ਰੁਪਏ ਪਰ ਏਕੜ ਦੇ ਹਿਸਾਬ ਨਾਲ ਖਰਚਾ ਦੇਵੇ ਜਾਂ ਫਿਰ ਮਤਲਬ ਪਰਾਲੀ ਨੂੰ ਚੱਕਣ ਦਾ ਕੋਈ ਪ੍ਰਬੰਧ ਕਰੇ ਸਰਕਾਰ। ਹੁਣ ਜਦੋਂ ਇਹ ਗੱਠਾਂ ਜੀ ਬਣ ਵੀ ਜਾਂਦੀ ਹੈ, ਇਹ ਵੀ 3-3 ਮਹੀਨੇ ਨਹੀਂ ਚੱਕੀ ਜਾਂਦੀਆਂ, ਲੋਕ ਕਣਕ ਬੀਜਣ ਦੇ ਵਿੱਚ ਦੇਰੀ ਕਰਦੇ ਆ ਤੇ ਇਹਦੇ ਕਰਕੇ ਆਉਣ ਵਾਲੇ ਟਾਈਮ ਦੇ ਵਿੱਚ ਕਿਸਾਨੀ ਕਰਜ਼ੇ ਦਾ ਮੁੱਦਾ ਹੈ, ਠੀਕ ਹੈ ਨਾ? ਦਬੇ ਕੁਚਲੇ ਲੋਕਾਂ ਦੇ ਹੁਣ ਪੰਜਾਬ ਦੇ ਵਿੱਚ ਹੜ੍ਹ ਆਏ ਨੇ, ਜਿਹੜੇ ਹੜ੍ਹਾਂ ਦੇ ਉੱਤੇ ਜਿਹੜਾ ਮਤਲਬ ਪੰਜਾਬ ਸਰਕਾਰ ਮੈਨੂੰ ਲੱਗਦਾ ਫੇਲ ਹੋਈ ਹੈ ਹਰ ਫਰੰਟ ਦੇ ਉੱਤੇ। ਪੰਜਾਬ ਦੇ ਲੋਕਾਂ ਨੇ ਇੱਕ ਦੂਜੇ ਦੇ ਹੱਥ ਫੜ ਕੇ ਮਤਲਬ ਆਪਦੇ ਹੰਝੂ ਆਪ ਹੀ ਪੂੰਝਣ ਵਾਲੇ ਕੰਮ ਕੀਤਾ ਹੈ। ਤੇ ਮੈਨੂੰ ਨਹੀਂ ਲੱਗਦਾ, ਜਿਵੇਂ ਭਗਵੰਤ ਮਾਨ ਕਹਿੰਦਾ ਸੀਗਾ ਵੀ ਅਸੀਂ ਸਰਕਾਰ ਇਹੋ ਜਿਹੀ ਸਰਕਾਰ ਦੇਵਾਂਗੇ ਲੋਕਾਂ ਨੂੰ ਜਿਹੜੀ ਪਿੰਡ ਦੀ ਸੱਥਾਂ ਦੇ ਵਿੱਚ ਚੱਲੂਗੀ, ਮਤਲਬ 1000 ਰੁਪਏ ਜਿਵੇਂ ਬੀਬੀਆਂ ਨੂੰ ਗੱਲ ਕੀਤੀ ਸੀ ਤੇ ਮੁਰਗੀ ਬੱਕਰੀ ਦਾ ਮੁਆਵਜ਼ਾ ਦੇਣ ਦੀ ਗੱਲ ਕੀਤੀ ਸੀ। ਮੈਨੂੰ ਨਹੀਂ ਲੱਗਦਾ ਵੀ ਪੰਜਾਬ ਸਰਕਾਰ ਕਿਸੇ ਵੀ ਫਰੰਟ ਤੇ ਪਾਸ ਹੋਈ ਹੈ। ਤੇ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਪੰਜਾਬ ਸਰਕਾਰ ਨੂੰ ਅਸੀਂ ਕਹਿ ਕੇ ਵੀ ਹਟੇ ਹਾਂ ਵੀ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਸਾਡੀ ਲੜਾਈ ਹੈ ਜਥੇਬੰਦੀ ਦੀ, ਉਹ ਪੰਜਾਬ ਸਰਕਾਰ ਨਾਲ ਹੈ, ਨਹੀਂ ਕਿ ਕਿਸੇ ਜਥੇਬੰਦੀ ਨਾਲ।
ਅੱਛਾ, ਇੱਕ ਉਹ ਰਾਮਪਾਲ ਜੀ, ਅੱਜ ਕਿਹੜੇ ਕਿਹੜੇ ਆਗੂਆਂ ਦੀ ਚੋਣ ਹੋਈ ਅੱਜ?
ਅੱਜ ਸਾਡੀ ਜਿਹੜੀ ਸੂਬਾ ਦੀ ਸੱਤ ਮੈਂਬਰੀ ਕਮੇਟੀ ਦੀ ਚੋਣ ਹੋਈ ਹੈ, ਜਿਹਦੇ ਵਿੱਚ ਧਰਮਿੰਦਰ ਪਸੌਰ ਨੇ ਤੇ ਮਲਕੀਤ ਸਿੰਘ ਤੂੜ ਬੰਜਾਰਾ ਨੇ, ਰਾਮਪਾਲ ਸ਼ਰਮਾ ਮੈਂ ਸੁਨਾਮ ਤੋਂ ਆ, ਤੇ ਸੂਬਾ ਸੰਗਤਪੁਰਾ ਹੈ, ਹਰਜਿੰਦਰ ਸਿੰਘ ਨਾਗਲੇ ਤੋਂ ਹੈ, ਤੇ ਦੋ ਭੈਣਾਂ ਨੇ ਸਾਡੇ ਕੋਲ, ਪਰਮਜੀਤ ਕੌਰ ਤੇ ਜਸਬੀਰ ਕੌਰ ਲੇਲਾਂ ਤੋਂ।
ਅੱਛਾ, ਉਹ ਟੀਮ ਆਗੂ ਟੀਮ ਚ ਆ।
ਆਗੂ ਟੀਮ 'ਚ।
ਤੇ ਚਲੋ, ਬਹੁਤ ਵਧੀਆ ਤੁਹਾਡੇ ਨਾਲ ਗੱਲਬਾਤ ਹੋਈ। ਤੁਹਾਡੀ ਜਥੇਬੰਦੀ ਇਹ ਮਜ਼ਦੂਰਾਂ ਦੇ ਨਾਲ ਵੀ ਮਸਲੇ ਨਾਲ ਚੱਕੋਗੇ, ਇਕੱਲੇ ਕਿਸਾਨੀ ਦੇ?
ਬਿਲਕੁਲ ਚੱਕਾਂਗੇ ਜੀ।
ਠੀਕ ਹੈ।
ਜਦੋਂ ਤੱਕ ਮਜ਼ਦੂਰਾਂ ਦੇ ਵਿਹੜਿਆਂ ਦੇ ਵਿੱਚ ਤੁਸੀਂ ਨਹੀਂ ਜਾਓਗੇ, ਉਦੋਂ ਤੱਕ ਕਿੰਨੀ ਮਰਜ਼ੀ ਬੜੀ ਤੁਸੀਂ ਜਥੇਬੰਦੀ ਬਣਾ ਲਓ, ਉਦੋਂ ਤੱਕ ਤੁਸੀਂ ਲੜਾਈ ਨਹੀਂ ਜਿੱਤ ਸਕਦੇ।
ਠੀਕ ਹੈ, ਹਰ ਵਰਗ ਨੂੰ ਨਾਲ ਲੈ ਕੇ ਤੁਰਨਾ ਪੈਣਾ।
ਹਰ ਵਰਗ ਨੂੰ ਨਾਲ ਲੈ ਕੇ ਤੁਰਾਂਗੇ, ਹਰ ਵਰਗ ਦੀ ਗੱਲ ਕਰਾਂਗੇ। ਜਿੰਨੇ ਵੀ ਦਬੇ ਕੁਚਲੇ ਲੋਕ, ਜਿਹੜਾ ਸਾਡੇ ਨਾਲ ਆਊਗਾ, ਅਸੀਂ ਹਰ ਬੰਦੇ ਦੇ ਹਮਦਰਦ ਬਣਨ ਦੀ ਕੋਸ਼ਿਸ਼ ਕਰਾਂਗੇ ਤੇ ਵਿਹੜਿਆਂ ਦੇ ਵਿੱਚ ਵੀ ਜਾ ਕੇ ਅਸੀਂ ਆਪਦੀ ਗੱਲ ਰੱਖਾਂਗੇ। ਜਿਹੜੀ ਉਹਨਾਂ ਦੀ ਦਿੱਕਤਾਂ ਨੇ, ਉਹਨਾਂ ਨੂੰ ਮਤਲਬ ਹੱਲ ਕਰਾਉਣ ਦੀ ਕੋਸ਼ਿਸ਼ ਕਰਾਂਗੇ ਅਸੀਂ।
ਦੋਸਤੋ, ਇਹ ਤੇ ਰਾਮਪਾਲ ਸ਼ਰਮਾ ਜੀ। ਵੀਡੀਓ ਚੰਗੀ ਲੱਗੀ, ਸ਼ੇਅਰ ਕਰ ਦਿਓ। ਗੱਲਬਾਤ ਫਿਰ ਅਗਲੇ ਵੀਡੀਓ 'ਚ ਕਰਾਂਗੇ ਇਹਨਾਂ ਨਾਲ ਹੋਰ।